ਹਾਂਜੀ, ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਆਇਆ ਕਿ ਜਿਹੜੇ ਕਿਸਾਨ ਪਰਾਲੀ ਨੂੰ ਅੱਗ ਲਾਉਂਦੇ ਨੇ, FIR ਦੇ ਨਾਲ ਨਾਲ ਉਹਨਾਂ ਦੇ ਜਿਹੜਾ ਜੇਲ੍ਹਾਂ ਦੇ ਵਿੱਚ ਵੀ ਉਹਨਾਂ ਨੂੰ ਸੁੱਟਿਆ ਜਾਂਦਾ।
ਇਹਦੇ ਬਾਰੇ ਤਾਂ ਮੈਂ ਹਾਈ ਕੋਰਟ ਨੂੰ, ਸੁਪਰੀਮ ਕੋਰਟ ਨੂੰ ਇਹੀ ਕਹਿ ਸਕਦਾ ਕਿ ਮੁੜ ਵਿਚਾਰ ਕਰੇ ਕਿ ਕਿਸਾਨਾਂ ਦੇ ਖਿਲਾਫ ਫੈਸਲਾ ਹੈ, ਕਿਸਾਨ ਫਸਿਆ ਹੋਇਆ ਹੈ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਉਹਨੂੰ ਚਾਹੇ ਸਾਹਮਣੇ ਚਾਹੇ ਕੁਛ ਕਰੇ। ਅਸੀਂ ਤਾਂ ਉਹਨੂੰ ਮੁਫਤ ਚੁਕਾ ਦਾਂਗੇ, ਮੁਫਤ ਚੱਕ ਕੇ ਲੈ ਜਾਣਾ, ਪਰ ਸਰਕਾਰ ਜਦੋਂ ਚੱਕਦੀ ਨਹੀਂ, ਫਿਰ ਅੱਕੇ ਹੋਏ ਕਿਸਾਨਾਂ ਨੂੰ ਅੱਗ ਲਾਉਣੀ ਵੀ ਹੈ। ਜੇ ਅੱਗ ਨਹੀਂ ਲਾਉਂਦਾ ਤਾਂ ਕਣਕ ਲੇਟ ਹੁੰਦੀ ਹੈ, ਕਣਕ ਲੇਟ ਹੋਊਗੀ ਤਾਂ ਜਿਹੜੀ ਕਣਕ ਨੇ 50 ਮਣ ਕਿੱਲੇ ਦਾ ਨਿਕਲਣੀ ਹੈ, ਉਹ 40 ਮਣ ਕਿੱਲੇ ਦੀ, 10 ਮਣ ਤੋਂ ਉਧਰੋਂ ਘਾਟਾ ਪਊਗਾ। ਵੀ ਜਿਹੜੀ ਤਾੜਨਾ ਕਿਸਾਨਾਂ ਨੂੰ ਕੀਤੀ ਆ ਕੋਰਟ ਨੇ, ਉਹ ਸਰਕਾਰ ਨੂੰ ਤਾੜਨਾ ਕਰੇ ਵੀ ਚਾਹੇ ਉਹ ਸੈਂਟਰ ਸਰਕਾਰ ਹੋਵੇ ਚਾਹੇ Punjab ਸਰਕਾਰ ਹੋਵੇ, ਉਹਨਾਂ ਨੂੰ ਚੁੱਕਣੀ ਚਾਹੀਦੀ ਹੈ। ਤੇ ਇਹਨਾਂ ਦੇ ਪਿੱਛੇ ਪਰਚੇ ਵੀ ਦਰਜ ਕਰੇ, ਜਿਹੜੇ ਕਿਸਾਨ ਨੂੰ ਗ੍ਰਿਫਤਾਰ ਕਰਨਗੇ ਤਾਂ ਅਸੀਂ ਉੱਤੇ ਮੋਰਚਾ ਲਾਵਾਂਗੇ। ਜੇ ਪੂਰੀ ਮਸ਼ੀਨਰੀ ਮਿਲ ਜਾਊ, ਕਿਸਾਨ ਦਾ ਸਿਰ ਤਾਂ ਨਹੀਂ ਭਾਵੇਂ ਇਹਨੂੰ ਅੱਗ ਲਾਊਗਾ, ਉਹ ਗੱਠਾ ਬਣਾ ਦੇਣ, ਗੱਠਾ ਬਣਾ ਕੇ ਨਰੇਗਾ ਨੂੰ ਕਹਿਣ ਵੀ ਚੱਕ ਕੇ ਖੂੰਜੇ 'ਚ ਇਕੱਠੀਆਂ ਕਰ ਦਿਓ, ਜਿੱਦੇ ਉਹ ਵਿਹਲੇ ਉਹ ਚੱਕ ਕੇ ਲੈ ਜਾਣ। ਨਰੇਗਾ ਤੋਂ ਕੰਮ ਲੈਣਾ, ਨਰੇਗਾ ਨੂੰ ਦਿਹਾੜੀ ਮਿਲੇ, ਉਹ ਮਜ਼ਦੂਰਾਂ ਨੂੰ ਕੰਮ ਮਿਲੇ, ਨਰੇਗਾ ਰਾਹੀਂ ਸਾਰਾ ਕੰਮ ਹੋ ਸਕਦਾ ਹੈ। ਸਰਕਾਰ ਜਾਂ ਕਿਸਾਨ ਨੂੰ 10,000 ਰੁਪਏ ਕਿੱਲੇ ਦਾ ਦੇਣ, ਫਿਰ ਭਾਈ ਪ੍ਰਬੰਧ ਕਰ ਲਾਂਗੇ, ਮਜ਼ਦੂਰ ਜਾ ਕੇ ਉਹਨਾਂ ਦੇ ਇਕੱਠਾ ਕਰੀਏ, ਉਹਨੂੰ ਇਕੱਠੀ ਕਰੀਏ, ਕੁਝ ਵੀ ਕਰ ਲਾਂਗੇ ਫਿਰ।